ਮੈਂ ਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ ਜਿਹੜੇ ਵਧੀਆਂ ਤਨਖਾਹਾਂ ਲੈ ਰਹੇ ਆ ਵਧੀਆਂ ਕੁਰਸੀਆਂ ਤੇ ਬੈਠੇ ਆ ਇੱਜ਼ਤ ਮਾਣ ਸਭ ਕੁਝ ਮਿਲਦੇ ਜੀ ਅਸੀਂ ਆਪਣੇ ਪਿੰਡਾਂ ਚ ਆਪਣੇ ਸ਼ਹਿਰਾਂ ਚ ਉਹ ਬੱਚਾ ਧੀ ਬਾਰੀਏ ਜਿੰਨਾਂ ਕੋ ਰੋਜੀ ਰੋਟੀ ਲਈ ਵੀ ਕੁਛ ਨਹੀਂ ਹੈ ਤੇ ਇਸੇ ਸਬੰਧੀ ਹੀ ਮੇਰੇ ਸਾਨੂੰ ਸੀਐਮ ਸਾਹਿਬ ਵੱਲੋਂ ਸਾਰਿਆਂ ਵੱਲੋਂ ਹਦਾਇਤ ਆ ਕਿ ਟਾਈਮ ਟੂ ਟਾਈਮ ਦਫ਼ਤਰ ਆਣਾ ਤੇ ਟਾਈਮ ਟੂ ਟਾਈਮ ਜਾਣਾ ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ ਇਸੇ ਸਬੰਧੀ ਮੈਂ ਤਹਿਸੀਲਦਾਰ ਆਫਿਸ 81 ਕਾ ਟਾਈਮ ਤੇ ਮਿਸਕੋ تقريبا 9:30 ਵਜੇ ਤੇ ਅੱਜ ਮੈਂ ਬੀਡੀਪੀ ਦਫਤਰ ਵੀ ਗਿਆ ਗੁਰਦਾਸਪੁਰ ਤੇ ਇਸ ਤਰ੍ਹਾਂ ਹੀ ਮੈਂ ਹਰ ਦਫਤਰ ਜਾਵਾਂਗਾ ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ ਮੈਸੇਜ ਹੈ ਬੇਨਤੀ ਹੈ ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਹਰ ਆਫਿਸ ਟਾਈਮ 'ਤੇ ਟਾਈਮ 'ਤੇ ਆਣਾ ਹੈ ਲੋਕਾਂ ਦੀ ਵੱਧ ਵਧ ਸਹੂਲਤ ਦੇਣੀ ਹੈ ਤੇ ਟਾਈਮ 'ਤੇ ਜਾਣਾ ਹੈ ਜਿਹੜੇ ਗੈਰ ਹਾਜ਼ਰ ਪਾਇਆ ਗਿਆ ਉਹਨਾਂ ਨੂੰ ਅੱਛੀ ਸ਼ੋਕੋਈ ਨੋਟਿਸ ਕੱਟੇ ਹੈ ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ ਕਿਉਂ ਪਾਏ ਗਏ ਜੇ ਉਹਨਾਂ ਦੇ ਸਾਨੂੰ ਬਾਚਣ ਜੋ ਜੇ ਕੋਈ ਰੀਜਨ ਕੋਈ ਜਾਨਵਰ ਜਿਸ ਨੇ ਕੋਈ ਬਿਮਾਰ ਹੋ ਗਿਆ ਜਾਂ ਕੋਈ ਕਿਤੇ ਟ੍ਰੈਫਿਕ ਸੱਤ ਗਿਆ ਜਾਂ ਕਿਤੇ ਜੀ ਹੋ ਗਈ ਹੈ ਉਹ ਅਸੀਂ ਉਹਨੂੰ ਬਾਚਾਂਗੇ ਜੇ ਕੋਈ ਉਹ ਜਿਆ ਸਾਨੂੰ ਕਾਰਨ ਆਂਦਾ ਜਿਹੜਾ ਬਿਲਕੁਲ ਵੀ ਬਾਚਿਆ ਨਹੀਂ ਜਾ ਸਕਦਾ ਉੱਥੇ ਸਖਤੋ ਸਖਤ ਕਾਰਵਾਈ ਕਰਾਂਗੇ